ਫਗਵਾੜੇ ਵਾਲਿਓ, ਤੁਹਾਡੇ ਲਈ ਪ੍ਰਸ਼ਾਸਨ ਨੇ ਇੱਕ ਸਵਿਮਿੰਗ ਪੂਲ ਦਾ ਅਰੇਂਜਮੈਂਟ ਕੀਤਾ, ਨਹਿਰ ਬਣਾ ਦਿੱਤੀ ਆ ਫਗਵਾੜੇ ਦੇ ਵਿੱਚ ਕਿ ਜੇਕਰ ਕਿਸੇ ਨਹਾਉਣਾ ਨੁਹਾਉਣਾ ਆ, ਆਪਣੀ ਗੱਡੀ ਡੁਬੋਣੀ ਡੁਬੋਣੀ ਆ ਤੇ ਇੱਥੇ ਆ ਕੇ ਤੁਸੀਂ ਨਹਾ ਸਕਦੇ ਹੋ। ਇਹ ਫਗਵਾੜੇ ਦੇ ਵਿੱਚ ਨਵੀਂ ਨਹਿਰ ਦਾ ਨਿਰਮਾਣ ਹੋਇਆ ਜੀ। ਪਾਣੀ ਦੇਖੋ, ਮੈਂ ਉਹ ਸਕੂਟਰੀ ਅੱਧੀ ਅੱਧੀ ਡੁੱਬ ਜਾਂਦੀ ਹੈ, ਹਾਲਾਂਕਿ ਕਿਸੇ ਨੂੰ ਇਹ ਵੀ ਕੋਈ ਅੰਦਾਜ਼ਾ ਨਹੀਂ ਹੋਣਾ ਕਿ ਘਰ ਉਹ ਖੱਡਾ ਉਹ ਦੇਖਿਓ।
ਬੇੜਾ ਗਰਕ ਕੀ ਆ, ਕੋਈ ਅਗਰ ਜਾਂ ਮਾਲਕ ਕਿਸੇ ਦਾ ਕੁਝ ਬਹਿ ਜਾਵੇ, ਨੁਕਸਾਨ ਹੋ ਜਾਵੇ, ਕਿੰਨਾ ਜ਼ਿਆਦਾ ਔਖਾ ਵਾ।
ਨਦੀ ਦੀ ਲੋੜ ਹੀ ਨਹੀਂ, ਨਦੀ ਤੇ ਹੀ ਬਣੀ ਹੋਈ ਆ।
ਮਜ਼ਾ ਆ ਰਿਹਾ ਮੈਂ ਨਦੀ ਦੇ ਵਿੱਚੋਂ ਐਨ ਮੋਟਰਸਾਈਕਲ ਕੱਢ ਕੇ।
ਐਨ ਐਨ ਵਧੀਆ ਵਧੀਆ ਭਾਜੀ।
ਇਹ ਹੈ ਪੰਜਾਬ ਦਾ ਨਹਿਰ।
ਲਓ ਜੀ, ਇਹ ਹੈ ਪੰਜਾਬ ਕਾ ਨਹਿਰ, ਦੇਖਿਆ?
क्या कहेंगे, हम लोग के जाने में दिक्कत होता है बहुत। इसमें आप बार बार इधर से जाते हैं, काम पे आते हैं, बहुत दिक्कत होता है, पानी जमा हुआ है।
ਆਹ ਦੇਖੋ ਪਾਣੀ ਐਵੇਂ ਆਉਂਦਾ ਥੱਲੇ, ਆਹ ਦੇਖੋ, ਆਹ ਜਿਵੇਂ ਸਮੁੰਦਰ ਦੀਆਂ ਲਹਿਰਾਂ ਆਉਂਦੀਆਂ, ਵਾਹ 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 ਵਾਹ। ਥਾਰ ਥੂਰ ਵਾਲੇ ਜਿਹੜੇ ਆਫ ਰੋਡਿੰਗ ਕਰਨਾ ਚਾਹੁੰਦੇ ਆ ਕਿ ਹਾਂਜੀ ਆਫ ਰੋਡਿੰਗ ਕਰਨ ਜਾਈਏ, ਤਾਂ ਆਫ ਰੋਡਿੰਗ ਕਰਨ ਦੇ ਲਈ ਤੁਸੀਂ ਕੋਈ ਪਹਾੜਾਂ ਤੇ ਨਹੀਂ ਜਾਣਾ, ਤੁਸੀਂ ਆਫ ਰੋਡਿੰਗ ਆਪਣੇ ਫਗਵਾੜੇ 'ਚ ਕਰ ਸਕਦੇ ਹੋ। ਲਓ ਜੀ ਫਗਵਾੜੇ ਵਾਲਿਓ, ਤੁਹਾਡੇ ਲਈ ਪ੍ਰਸ਼ਾਸਨ ਨੇ ਇੱਕ ਸਵਿਮਿੰਗ ਪੂਲ ਦਾ ਅਰੇਂਜਮੈਂਟ ਕੀਤਾ, ਨਹਿਰ ਬਣਾ ਦਿੱਤੀ ਆ ਫਗਵਾੜੇ ਦੇ ਵਿੱਚ ਕਿ ਜੇਕਰ ਕਿਸੇ ਨਹਾਉਣਾ ਨੁਹਾਉਣਾ ਆ, ਆਪਣੀ ਗੱਡੀ ਡੁਬੋਣੀ ਡੁਬੋਣੀ ਆ ਤੇ ਇੱਥੇ ਆ ਕੇ ਤੁਸੀਂ ਨਹਾ ਸਕਦੇ ਹੋ। ਇਹ ਫਗਵਾੜੇ ਦੇ ਵਿੱਚ ਨਵੀਂ ਨਹਿਰ ਦਾ ਨਿਰਮਾਣ ਹੋਇਆ ਜੀ। ਆਹ ਦੇਖ ਸਕਦੇ ਹੋ, ਜਿੰਨਾ ਫਗਵਾੜਾ ਸੁੱਕਾ ਪਿਆ, ਲੇਕਿਨ ਇੱਥੇ ਉਹ ਦੇਖੋ ਪਾਣੀ ਦੇਖੋ, ਮੈਂ ਉਹ ਸਕੂਟਰੀ ਦਾ ਜਿਹੜਾ ਜ਼ੂਮ ਮਾਰਵੇ ਨਾ ਭਰਾ, ਅੱਧੀ ਅੱਧੀ ਡੁੱਬ ਜਾਂਦੀ ਹੈ, ਹਾਲਾਂਕਿ ਕਿਸੇ ਨੂੰ ਇਹ ਵੀ ਕੋਈ ਅੰਦਾਜ਼ਾ ਨਹੀਂ ਹੋਣਾ ਕਿ ਘਰ ਉਹ ਖੱਡਾ ਉਹ ਦੇਖਿਓ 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 ਭਾਜੀ, ਬਚਾ ਕੇ ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਹੋ ਵੀਰ ਜੀ, ਕਿ ਖੱਡਾ ਖੁੱਡਾ ਕਿੱਥੇ ਆ ਕੋਈ ਪਛਾਣ ਨਹੀਂ ਆ। ਸੋ ਇਹ ਦੇਖ ਸਕਦੇ ਹੋ ਹਾਲਾਤ ਜਿਹੜੇ ਇਸ ਸਮੇਂ ਫਗਵਾੜੇ ਦੀਆਂ ਸੜਕਾਂ ਦੇ ਹਾਲਾਤ ਨੇ।
ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਬਹੁਤ ਜ਼ਿਆਦਾ ਇਹਦਾ ਬੇੜਾ ਗਰਕ ਹੋਇਆ ਪਿਆ ਵਾ। ਬੇੜਾ ਗਰਕ ਕੀ ਆ, ਕੋਈ ਅਗਰ ਜਾਂ ਮਾਲਕ ਕਿਸੇ ਦਾ ਕੁਝ ਬਹਿ ਜਾਵੇ, ਨੁਕਸਾਨ ਹੋ ਜਾਵੇ, ਕਿੰਨਾ ਜ਼ਿਆਦਾ ਔਖਾ ਵਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਇੱਥੇ?
ਅਰਬਨ ਸਟੇਟ ਦੇ ਹੀ ਆ ਅਸੀਂ।
ਅੱਛਾ, ਇੱਥੇ ਲੋਕਲ ਹੀ ਹੋ।
ਹਾਂ, ਇੱਥੇ ਤਾਂ ਨਾ ਭਾਜੀ ਡੁੱਬ ਜਾਂਦਾ ਬੰਦਾ, ਮਰ ਹੀ ਜਾਂਦਾ ਬਸ।
ਲੋਕਲ ਹੀ ਆ।
ਕੀ ਦੁਖੀ ਬਹੁਤ ਆ।
ਇਹ ਤੁਹਾਡੇ ਸਾਹਮਣੇ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹਾਲਾਤ, ਥੋੜਾ ਪਾਣੀ ਤੋਂ ਬਾਹਰ।
ਅਸੀਂ ਤਾਂ ਦੁਖੀ ਬਹੁਤ ਆ, ਅਸੀਂ ਤਾਂ ਡਿੱਗ ਜਾਂਦੇ ਇੱਥੇ, ਇੱਥੇ ਗੱਡੀਆਂ ਪਲਟ ਜਾਂਦੀਆਂ ਆ।
ਬਿਲਕੁਲ, ਕਿਉਂਕਿ ਪਤਾ ਵੀ ਨਹੀਂ ਕਿੱਥੇ ਖੱਡਾ ਕਿੱਥੇ ਕੀ ਹੈ।
ਹਾਂ, ਆ ਮੁੰਡੇ ਦੇ ਲੱਟ ਰਾਡ ਪਈ ਆ, ਦੇਖੋ ਇੱਥੇ ਡਿੱਗਿਆ ਪੁਲ ਥੱਲੇ।
ਜਿੱਦਾਂ ਪਾਣੀ ਖੜਾ, ਪਾਣੀ ਖੜੇ ਦੇ ਵਿੱਚ ਟੋਏ ਦੇ ਵਿੱਚ ਕੁਝ ਵੀ ਹੋ ਸਕਦਾ, ਕੁਝ ਨੁਕਸਾਨ ਹੋ ਸਕਦਾ।
ਮੁੰਡੇ ਦੇ 6 ਲੱਖ ਲੱਗਾ ਆ, ਇਹਦੇ ਨਾਲ ਰਾੜਾਂ ਪਈਆਂ, ਇੱਥੋਂ ਡਿੱਗਿਆ ਪਾਣੀ ਵਿੱਚ ਦੀ। ਤੇ ਹੋਰ।
ਆਓ ਚਲੀ ਫਿਰ।
ਚਲੋ ਬੈਠੋ, ਧਿਆਨ ਨਾਲ ਜਾਇਓ ਜੀ, ਅੱਗੇ ਵੀ ਖੱਡਾ ਆ। ਸੋ ਇਹ ਦੇਖ ਸਕਦੇ ਹੋ ਜੀ, ਫਗਵਾੜੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ, ਜਿਹੜੇ ਕਿ ਇੱਧਰੋਂ ਤੋਂ ਚਲੋ ਨਿਕਲ ਨਿਕਲ ਕੇ ਇੱਕ ਸਾਈਡ ਥਾਣੀ ਆਈ ਜਾਂਦੇ ਨੇ, ਜਿਹੜਾ ਆਹ ਗਲੀ ਦੇ ਸਾਈਡ ਤੋਂ ਜਿਹੜਾ ਸਰਵਿਸ ਲੇਨ ਬਣੀ ਹੋਈ ਆ, ਇੱਕ ਛੋਟੀ ਜਿਹੀ ਗਲੀ, ਲੇਕਿਨ ਉਹ ਦੇਖੋ ਹਾਲਾਤ। ਇਹ ਜੀ ਚਾਚੋਕੀ ਰੋਡ ਆ ਫਗਵਾੜੇ ਦਾ, ਚਾਚੋਕੀ ਰੋਡ ਅਰਬਨ ਸਟੇਟ ਦੇ ਬਿਲਕੁਲ ਓਪੋਜ਼ਿਟ ਵਾਲਾ ਰੋਡ ਆ। ਤੇ ਇੱਧਰ ਦੇਖ ਸਕਦੇ ਹੋ ਕਿ ਉਹ ਦੇਖੋ ਬੜੇ ਧਿਆਨ ਨਾਲ ਹੀ ਲੰਘਣਾ ਪੈਂਦਾ। ਸੋ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚਾ ਦਿਓ ਜਿੰਨੇ ਲੋਕ ਪਹਿਲੀ ਗੱਲ ਫਗਵਾੜੇ ਦੇ ਨੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਵੀਡੀਓ ਜੇ ਪ੍ਰਸ਼ਾਸਨ ਤੱਕ ਜਾਓਗੇ ਤੁਸੀਂ ਇਹ ਤੋਂ ਜਿਹੜਾ ਨਿਜਾਤ ਪਾ ਸਕਦੇ ਹੋ। ਔਰ ਗੱਡੀਆਂ ਵਿਚਾਰੀਆਂ ਠੀਕ ਹੈ, ਗੱਡੀਆਂ 4 ਵੀਲਰ ਥੋੜਾ ਬੱਤਾ ਬਚ ਕੇ ਨਿਕਲ ਜਾਂਦਾ, ਲੇਕਿਨ ਜਿਹੜੇ 2 ਵੀਲਰ ਵਾਲੇ ਆ ਉਹਨਾਂ ਦੇ ਲਈ ਸਪੈਸ਼ਲੀ ਬਹੁਤ ਵੱਡੀ ਮੁਸ਼ਕਿਲ ਆ। ਕੁਝ ਨਹੀਂ ਪਤਾ ਕਿੱਥੇ ਖੱਡਾ ਆ, ਕਿੱਥੇ ਕੀ ਹੈ, ਤਾਂ ਬੰਦਾ ਡਿੱਗ ਕੇ ਕਦੋਂ ਕੀ। ਸਾਡੇ ਸਾਹਮਣੇ ਦੀ ਵੀਡੀਓ ਆ ਹਾਲੇ ਹੁਣੀ, ਉਹ ਇੱਕ ਸਕੂਟੀ ਤੇ ਆ ਰਹੇ ਸੀਗੇ ਵਿਚਾਰੇ, ਤਾਂ ਉਹਨਾਂ ਦੇ ਕਿਹੋ ਜਿਹਾ ਹਾਲ ਬਣ ਗਿਆ, ਦੇਖ ਸਕਦੇ ਹੋ ਜੀ। ਸੋ ਇਹ ਤਾਂ ਆਫ ਰੋਡਿੰਗ ਗੱਡੀ ਆ, ਕਹਿਣ ਦਾ ਭਾਵ ਕਿ ਥਾਰ ਥੂਰ ਵਾਲੇ ਜਿਹੜੇ ਆਫ ਰੋਡਿੰਗ ਕਰਨਾ ਚਾਹੁੰਦੇ ਆ ਕਿ ਹਾਂਜੀ ਆਫ ਰੋਡਿੰਗ ਕਰਨ ਜਾਈਏ, ਤਾਂ ਆਫ ਰੋਡਿੰਗ ਕਰਨ ਦੇ ਲਈ ਤੁਸੀਂ ਕੋਈ ਪਹਾੜਾਂ ਤੇ ਨਹੀਂ ਜਾਣਾ, ਤੁਸੀਂ ਆਫ ਰੋਡਿੰਗ ਆਪਣੇ ਫਗਵਾੜੇ 'ਚ ਕਰ ਸਕਦੇ ਹੋ। ਲੋ ਵੀ ਫਗਵਾੜੇ ਵਾਲਿਓ, ਕਿਤੇ ਬਾਹਰ ਜਾਣ ਲਈ ਤੁਹਾਨੂੰ ਲੋੜ ਨਹੀਂ ਹੈਗੀ, ਆਫ ਰੋਡਿੰਗ ਤੁਸੀਂ ਆਪਣੇ ਫਗਵਾੜੇ 'ਚ ਕਰੋ। ਦੇਖੋ ਕਿੱਡੀ ਕਿੱਡੀ ਵੱਡੀ ਆ, ਇਹਦੇ ਪਾਓ ਤਾਂ ਥਾਰਾ ਕੱਢੋ ਇਹਨੂੰ, 4x4 4x4 ਦੀਆਂ ਗੱਡੀਆਂ ਉਹਨਾਂ ਰੋਡ ਬਣਾਤਾ। ਕਹਿੰਦੇ ਕਿ 4x4 ਦੀ ਰੋਡ ਨਹੀਂ ਮਿਲਦਾ। ਦੇਖੋ ਜੀ, ਪੂਰਾ ਰੋਡ ਹੀ 4x4 ਦਾ, ਐਡੇ ਪਾਣੀ ਵਿੱਚੋਂ ਕੱਢਦੇ ਆ। ਇਹਦੇ ਨਾਲ ਗੱਲ, ਇੱਧਰ ਨੂੰ ਆਇਓ ਮਾੜੀ, ਇੱਧਰ ਨੂੰ ਕੱਢਿਓ। ਸੋ ਤੁਹਾਨੂੰ ਕਿੱਦਾਂ, ਇੱਧਰ ਰੁਕੋ ਮੇਰਾ ਭਰਾ, ਤੁਹਾਨੂੰ ਕਿੱਦਾਂ ਲੱਗਿਆ ਇੱਦਾਂ ਨਹਿਰ ਦੇ ਵਿੱਚੋਂ ਮੋਟਰਸਾਈਕਲ ਕੱਢਣਾ ਆਫ ਰੋਡਿੰਗ ਕਰਕੇ?
ਬਹੁਤ ਵਧੀਆ ਭਾਜੀ ਯਾਰ, ਨਦੀ ਦੀ ਲੋੜ ਹੀ ਨਹੀਂ, ਨਦੀ ਤੇ ਹੀ ਬਣੀ ਹੋਈ ਆ।
ਮਜ਼ਾ ਆ ਰਿਹਾ ਮੈਂ ਨਦੀ ਦੇ ਵਿੱਚੋਂ ਐਨ ਮੋਟਰਸਾਈਕਲ ਕੱਢ ਕੇ?
ਐਨ ਐਨ ਵਧੀਆ ਵਧੀਆ ਭਾਜੀ, ਐਨ ਫਸਟ ਕਲਾਸ।
ਲੋ ਜੀ, ਦੇਖ ਲਓ, ਇਹ ਫਗਵਾੜੇ ਦੀ ਨਹਿਰ ਆ, ਨਾਮ ਇਹਦਾ ਹਲੇ ਰੱਖਿਆ ਨਹੀਂ ਹੈ, ਚਾਚੋ ਕੀ ਰੋਡ ਦੇ ਉੱਪਰ ਆ।
ਇਹ ਹੈ ਪੰਜਾਬ ਦਾ ਨਹਿਰ, ਇਹ ਹੈ ਪੰਜਾਬ ਦਾ ਨਹਿਰ।
ਹੈ ਲਓ ਜੀ, ਇਹ ਹੈ ਪੰਜਾਬ ਕਾ ਨਹਿਰ, ਦੇਖਿਆ। ਸੋ ਇਹ ਹਾਲਾਤ ਹੈ ਜੀ। ਸੋ ਫਗਵਾੜੇ ਵਾਲੇ ਵੀਡੀਓ ਸ਼ੇਅਰ ਕਰਿਓ, ਇਹ ਵੀਡੀਓ ਨੂੰ ਵੱਧ ਤੋਂ ਵੱਧ ਪ੍ਰਸ਼ਾਸਨ ਤੱਕ ਪਹੁੰਚਾ ਦਿਓ ਜਿਹੜੇ ਹਾਲਾਤ ਇਸ ਸਮੇਂ ਪਹੁੰਚੇ ਹੋਏ ਨਾ। ਬਾਈ ਹੁਣਾਂ ਨਾਲ ਗੱਲਬਾਤ ਕਰਦੇ ਜੇ ਗੱਡੀ ਰੋਕਦੇ ਆ। ਮੈਂ ਕਿਹਾ ਜੀ, ਫਗਵਾੜੇ 'ਚ ਨਵੀਂ ਨਹਿਰ ਨਿਕਲੀ ਆ ਜੀ, ਨਵੀਂ।
हाँ, ये वाली।
ਹਾਂ,
हाँ सर, ये तो बड़े हर बार की दिक्कत हो गई है।
ਪੁਰਾਣਾ ਕੰਮ ਹੋ ਗਿਆ,
हाँ, ये तो बड़े पहले कई बार जरा सी बारिश हो जाए, ऐसे ही भर जाता है।
ਇਹਦੇ ਤੇ ਕੋਈ ਕੰਮ ਨਹੀਂ ਕਰ ਰਹੀ ਸਰਕਾਰ।
नहीं।
ਇੱਧਰ ਭਾਈ ਨਾਲ ਗੱਲ ਕਰ ਲੈਂਦੇ। ਨਮਸਕਾਰ ਜੀ, ये इस नहर के बारे में क्या कहेंगे आप, नई नदी जो बनी है फगवाड़ा में?
नमस्कार सर जी। क्या कहेंगे, हम लोग के जाने में दिक्कत होता है बहुत, इसमें आप बार बार इधर से जाते हैं काम पे आते हैं, बहुत दिक्कत होता है, पानी जमा हुआ है।
ਪਾਣੀ ਦੇਖ ਲਓ ਕਿੱਡਾ ਕਿੱਡਾ ਜੰਮ ਗਿਆ ਹੈ। ਅੱਛਾ, ਇਹਨੂੰ ਕੋਈ ਕੱਢਣ ਦਾ ਕੀ ਕੀ ਕੱਢਣਗੇ, ਕਿੱਦਾਂ ਕੱਢਣਗੇ, ਉਹ ਵੀ ਨਹੀਂ ਪਤਾ, ਦੇਖ ਸਕਦੇ ਹੋ। ਹਾਲਾਂਕਿ ਆ ਸਵਾਰੀਆਂ ਲੈ ਕੇ ਆਟੋ ਊਟੋ ਵੀ ਜਾਂਦੇ ਨੇ। ਆ ਭਾਜੀ, ਇਹ ਕਿੰਨਾ ਕੁ ਸਮਾਂ ਹੋ ਗਿਆ ਪਾਣੀ ਭਰੇ ਨੂੰ?
ਭਾਈ ਹਰ ਮੀਂਹ ਤੇ ਪਾਣੀ ਭਰਦਾ ਇੱਦਾਂ ਜੀ।
ਪਾਣੀ ਭਰ ਜਾਂਦਾ, ਬਾਕੀ ਫਗਵਾੜਾ ਸੁੱਕਾ ਪਿਆ, ਇੱਥੇ ਹੀ ਭਰਿਆ ਹੋਇਆ।
ਹਾਂ, ਜਦੋਂ ਮੀਂਹ। ਮੋਰੇ ਵੀ ਹੈਗਾ ਜੀ, ਕਚਹਿਰੀਆਂ ਲਾਗੇ।
ਸ਼ਹਿਰੀ ਅੱਗੇ ਵੀ ਆ, ਇਹ ਚਾਚੂ ਕੀ ਰੋਡ ਆ ਇਹਨਾਂ ਨੇ।
ਹਾਂ। ਹਾਂਜੀ।
ਸੋ ਜੇ ਵਿੱਚ ਖੱਡਾ ਖੁੱਡਾ ਦੇਖਿਆ ਤਾਂ ਉਹ ਤਾਂ ਬੜਾ ਔਖਾ ਜੀ ਨਿਕਲਣਾ।
ਬਹੁਤ ਜ਼ਿਆਦਾ ਔਖਾ ਰਹਿੰਦਾ ਜੀ, ਐਸੇ ਗੰਦਾ ਪਾਣੀ ਇਕੱਠਾ ਹੋ ਜਾਂਦਾ, ਸਮੈਲ ਬਹੁਤ ਮਾਰਦੀ ਫੇਰ।
ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਫਗਵਾੜੇ ਵਾਲੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਆਹ ਦੇਖੋ ਪਾਣੀ ਐਵੇਂ ਆਉਂਦਾ ਥੱਲੇ, ਆਹ ਦੇਖੋ, ਆਹ ਜਿਵੇਂ ਸਮੁੰਦਰ ਦੀਆਂ ਲਹਿਰਾਂ ਆਉਂਦੀਆਂ, ਵਾਹ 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 ਵਾਹ। ਦੇਖ ਕੇ ਤੁਹਾਨੂੰ ਵੀ ਇਦਾਂ ਲੱਗੂਗਾ ਖਰੇ ਤੁਸੀਂ ਬੰਬੇ ਦੇ ਵਿੱਚ ਹੋ, ਮਹਾਰਾਸ਼ਟਰ ਦੇ ਵਿੱਚ, ਜਿੱਥੇ ਸਮੁੰਦਰ ਹੁੰਦਾ, ਸਮੁੰਦਰ ਦੀਆਂ ਲਹਿਰਾਂ ਇਸ ਤਰੀਕੇ ਨਾਲ ਆਉਂਦੀਆਂ ਨੇ, ਛੱਲਾਂ ਪਾਉਂਦੀਆਂ, ਤੁਹਾਨੂੰ ਵੀ ਮਜ਼ਾ ਆਉਂਦਾ ਹਨਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਮਜ਼ਾਕ ਵਾਲੀ ਗੱਲ ਨਹੀਂ ਹੈ। ਅਸੀਂ ਚਲੋ ਸ਼ਾਇਦ ਇਸ ਵੀਡੀਓ ਨੂੰ ਥੋੜਾ ਮਜ਼ਾਕੀਆ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਥੋੜਾ ਹਾਸਾ ਮਖੌਲ ਹੋ ਜਾਵੇ, ਲੇਕਿਨ ਇਹ ਮੁੱਦਾ ਬਹੁਤ ਸੀਰੀਅਸ ਆ। ਜਿਵੇਂ ਇਹ ਖੱਡਾ ਤੁਸੀਂ ਦੇਖ ਸਕਦੇ ਹੋ, ਇੱਦਾਂ ਦੇ ਹੋਰ ਵੀ ਖੱਡੇ ਇਹਦੇ ਅੰਦਰ ਹੋ ਸਕਦੇ ਨੇ। ਹਾਲੇ ਹੁਣੀ ਸਾਡੇ ਸਾਹਮਣੇ ਇੱਕ ਸਕੂਟਰੀ ਉੱਪਰ ਇੱਕ ਪਰਿਵਾਰ ਸੀਗਾ, ਡਿੱਗ ਗਿਆ, ਉਹ ਵਿਚਾਰੇ ਮੁੜ ਕੇ ਚਲੇ ਗਏ। ਦੇਖੋ, ਸੋ ਇੱਕ ਸੀਰੀਅਸ ਮੁੱਦਾ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਪ੍ਰਸ਼ਾਸਨ ਤੱਕ ਪਹੁੰਚਾਓ, ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ। ਹਾਂਜੀ, ਕੀ ਕਹਿ ਰਹੇ ਹੋ ਜੀ?
ਆ ਪਾਣੀ ਇੱਥੋਂ ਕਾਹਦਾ ਆਇਆ?
ਇਹ ਤਾਂ ਜੀ ਅਸੀਂ ਆਪ ਦੇਖਣ ਦੇ ਪਾਣੀ ਆ ਕਿੱਥੋਂ ਗਿਆ, ਬਾਕੀ ਸੜਕਾਂ ਸੁੱਕੀਆਂ ਤੇ ਜਿੱਥੇ ਇੱਕ ਮੀਂਹ ਪਿਆ ਤੇ ਉਹ ਨਹਿਰ ਬਣ ਗਈ ਇੱਥੇ ਤਾਂ।
ਮੈਂ ਤਾਂ ਭਰਾਵਾ ਦਾਖਲ ਆਈ ਐਸਆਈ, ਮੇਰੇ ਤੋਂ 20 ਰੁਪਏ ਕਿਰਾਇਆ, 40 ਰੁਪਏ ਲਾਉਣ ਦੀ ਮਾਰੀ ਮੈਂ ਤਾਂ ਸਾਈਕਲ ਤੇ ਤੁਰੀ ਕਿਰਾਇਆ ਤੋਂ।
ਤਾਂ ਹੀ ਸਾਡਾ ਆਟੋ ਵਾਲਾ ਉੱਪਰ ਦੀ ਸਵੇਰੇ ਲੈ ਕੇ ਗਿਆ। ਮੈਂ ਕਿਹਾ ਵੀ ਮੈਂ ਹੁਣ ਆਹ ਹਾੜ ਦੇਖ ਕੇ ਮੈਨੂੰ ਪਾਣੀ ਤੋਂ ਬਹੁਤ ਡਰ ਲੱਗਦਾ, ਕਿਤੇ ਟੋਆ ਨਾ ਹੋਵੇ ਮੈਂ ਡੇਕੂਆਂ।
ਟੋਏ ਹੈਗੇ ਆ ਜੀ ਵਿੱਚ, ਬਹੁਤ ਬੁਰਾ ਹਾਲ। ਸੋ ਦੇਖ ਸਕਦੇ ਹੋ ਕਿਤੇ ਨਾ ਕਿਤੇ ਇਹ ਮੈਟਰ ਜਿਹੜਾ ਬਹੁਤ ਸੀਰੀਅਸ ਮੈਟਰ ਆ। ਸੋ ਵੀਡੀਓ ਨੂੰ ਸੀਰੀਅਸ ਲਿਓ, ਵੀਡੀਓ ਨੂੰ ਸ਼ੇਅਰ ਕਰਿਓ, ਕਿ ਫਗਵਾੜੇ ਵਾਲੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਪ੍ਰਸ਼ਾਸਨ ਤੱਕ ਪਹੁੰਚਾ ਦਿਓ ਤਾਂ ਕਿ ਪ੍ਰਸ਼ਾਸਨ ਨੂੰ, ਸਰਕਾਰ ਨੂੰ ਪਤਾ ਲੱਗੇ ਕਿ ਕਿੱਥੇ ਕਿਹੜੀ ਕਿਹੜੀ ਜ਼ਰੂਰਤ ਆ। ਉਹ ਠੀਕ ਹੈ, ਥੋੜਾ ਹਾਸੇ ਵਿਅੰਗ ਵੀਡੀਓ ਜ਼ਰੂਰ ਕੀਤੀ ਹੈ, ਲੇਕਿਨ ਉਹਦਾ ਮਕਸਦ ਇਹ ਨਹੀਂ ਆ ਕਿ ਇਸ ਵੀਡੀਓ ਨੂੰ ਗਲਤ ਲਿੱਤਾ ਜਾਵੇ। ਸੀਰੀਅਸ ਮੁੱਦੇ ਤੇ ਲੈ ਕੇ ਆਪਾਂ ਇਹਨੂੰ ਸੀਰੀਅਸਲੀ ਆਪਾਂ ਇਹਨੂੰ ਵੀਡੀਓ ਨੂੰ ਸਰਕਾਰ ਤੱਕ ਪਹੁੰਚਾਈਏ ਕਿ ਦੇਖੋ ਫਗਵਾੜਾ ਚਾਚੋਕੀ ਰੋਡ, ਜਿਹਨੂੰ ਅਸੀਂ ਕਹਿ ਰਹੇ ਨੇ ਅਰਬਨ ਸਟੇਟ ਤੋਂ ਬਿਲਕੁਲ ਆਪੋਜ਼ਿਟ ਵਾਲਾ ਰੋਡ ਹੈ, ਜਿੱਥੇ ਇਹੋ ਜਿਹੇ ਸੜਕ ਦੇ ਹਾਲਾਤ ਬਣੇ ਹੋਏ ਨੇ, ਗੋਡਿਆਂ ਗੋਡਿਆਂ ਤੱਕ ਪਾਣੀ ਹੈ। ਫੋਰ ਵੀਲਰ ਕਿਤੇ ਨਾ ਕਿਤੇ ਨਿਕਲ ਜਾਂਦਾ, ਲੇਕਿਨ ਟੂ ਵੀਲਰ ਦੇ ਲਈ ਬਹੁਤ ਪਰੇਸ਼ਾਨੀ ਹੈ। ਇੱਧਰੋਂ ਹੀ ਦੇਖ ਸਕਦੇ ਹੋ ਕਿ ਲੋਕ ਨਿਕਲ ਰਹੇ ਆ ਟੂ ਵੀਲਰਸ ਜਿਹੜੇ ਬਚਾ ਬਚਾ ਕੇ, ਲੇਕਿਨ ਜਿਨ੍ਹਾਂ ਨੇ ਉਸ ਪੁਲ ਥਾਣੀ ਨਿਕਲਣਾ ਉਹਨਾਂ ਨੂੰ ਰਸਤਾ ਸਿਰਫ ਇਹੀ ਪੈਂਦਾ ਜੀ, ਇਹ ਵਾਲਾ। ਸੋ ਵੀਡੀਓ ਸ਼ੇਅਰ ਕਰਿਓ ਫਗਵਾੜੇ ਵਾਲੋ ਵੱਧ ਤੋਂ ਵੱਧ ਤਾਂ ਕਿ ਪ੍ਰਸ਼ਾਸਨ ਤੱਕ ਇਹ ਵੀਡੀਓ ਜਾਵੇ।